ਅਰਸ਼ ਤੋਂ ਫਰਸ਼ ਅਤੇ ਫਿਰ ਫਰਸ਼ ਤੋਂ ਅਰਸ਼, ਬੌਬੀ ਦਿਓਲ ਨੇ ਆਪਣੇ ਕਰੀਅਰ ਦਾ ਚੱਕਰ ਪੂਰਾ ਕਰ ਲਿਆ। ਉਹਨਾਂ ਨੇ ਬਾਬਾ ਨਿਰਾਲਾ ਬਣ ਕੇ ਆਸ਼ਰਮ ਦੇ ਵਿੱਚ ਜੋ ਅੱਗ ਲਗਾਈ ਸੀ, ਉਹ ਅਜੇ ਵੀ ਨਹੀਂ ਬੁੱਝੀ ਹੈ। ਬੌਬੀ ਦਿਓਲ ਇਨੀ ਦਿਨੀ ਸੁਰਖੀਆਂ ਦੇ ਵਿੱਚ ਹਨ ਤੇ ਹੁਣ ਵੀ ਕਿਉਂ ਨਾ, ਉਹਨਾਂ ਨੇ ਆਸ਼ਰਮ ਵੈਬ ਸੀਰੀਜ਼ ਦੇ ਨਾਲ ਅਜਿਹਾ ਕਮਬੈਕ ਕੀਤਾ ਹੈ ਕਿ ਹਰ ਪਾਸੇ ਉਹਨਾਂ ਦੀ ਚਰਚਾ ਹੋ ਰਹੀ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਸੀਰੀਜ਼ ਦੇ ਪ੍ਰਮੋਸ਼ਨ ਦੌਰਾਨ ਬੌਬੀ ਦਿਓਲ ਵਰਟਿਗੋ ਅਟੈਕ ਦਾ ਸ਼ਿਕਾਰ ਹੋਏ ਸੀ? ਉਹਨਾਂ ਨੇ ਆਸ਼ਰਮ ਵੈਬ ਸੀਰੀਜ਼ ਦੇ ਨਾਲ ਵਾਪਸੀ ਕੀਤੀ ਅਤੇ ਉਦੋਂ ਤੋਂ ਬੋਬੀ ਨੂੰ ਕਈ ਫਿਲਮਾਂ ਦੇ ਵਿੱਚ ਨੈਗੇਟਿਵ ਰੋਲਸ ਦੇ ਵਿੱਚ ਦੇਖਿਆ ਗਿਆ, ਜਿਵੇਂ ਕਿ ਐਨੀਮਲ ਫਿਲਮ। ਬੋਬੀ ਦਿਓਲ ਦੇ ਫਿਲਮ ਆਸ਼ਰਮ ਦੇ ਤੀਜੇ ਸੀਜ਼ਨ ਦਾ ਦੂਜਾ ਪਾਰਟ ਹਾਲ ਹੀ ਦੇ ਵਿੱਚ ਰਿਲੀਜ਼ ਹੋਇਆ। ਇਸ ਸ਼ੋਅ ਦੇ ਪਹਿਲੇ ਸੀਜ਼ਨ ਦੌਰਾਨ ਬੋਬੀ ਦਿਓਲ ਦੀ ਹਾਲਤ ਖਰਾਬ ਹੋ ਗਈ ਸੀ। ਬੋਬੀ ਨੇ ਹਾਲ ਹੀ ਦੇ ਵਿੱਚ ਇੱਕ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਪਹਿਲੀ ਵਾਰ ਇੱਕ ਗ੍ਰੇ ਕੈਰੈਕਟਰ ਨਿਭਾਉਂਦੇ ਹੋਏ ਉਹ ਇੰਨਾ ਘਬਰਾ ਗਏ ਸੀ ਕਿ ਉਹਨਾਂ ਨੂੰ ਚੱਕਰ ਆਉਣੇ ਵੀ ਸ਼ੁਰੂ ਹੋ ਗਏ ਸੀ। ਬੋਬੀ ਦਿਓਲ ਨੇ ਹਾਲ ਹੀ ਦੇ ਵਿੱਚ ਖੁਲਾਸਾ ਕੀਤਾ ਹੈ ਕਿ ਉਹ ਪਹਿਲੇ ਸੀਜ਼ਨ ਦੌਰਾਨ ਬਹੁਤ ਘਬਰਾਏ ਹੋਏ ਸੀ, ਜਿਸ ਕਾਰਨ ਉਹਨਾਂ ਨੂੰ ਚੱਕਰ ਆ ਗਏ ਸੀ। ਨਾਲ ਹੀ ਬੋਬੀ ਨੂੰ ਬੋਬੀ ਨੂੰ ਇਸ ਗੱਲ ਦੀ ਚਿੰਤਾ ਵੀ ਸੀ ਕਿ ਉਹਨਾਂ ਦੇ ਰੋਲ ਨੂੰ ਦੇਖ ਕੇ ਉਹਨਾਂ ਦੇ ਮਾਤਾ-ਪਿਤਾ ਕੀ ਕਹਿਣਗੇ, ਪਰ ਕਿਹਾ ਜਾਂਦਾ ਹੈ ਨਾ ਕਿ ਜੋ ਡਰ ਗਿਆ ਉਹ ਮਰ ਗਿਆ, ਤੇ ਬੋਬੀ ਇਸ ਡਰ ਦੇ ਨਾਲ ਲੜੇ ਅਤੇ ਇੱਕ ਨਵੇਂ ਅਵਤਾਰ ਦੇ ਵਿੱਚ ਛਾ ਗਏ। ਅੱਜ ਬਾਲੀਵੁੱਡ ਹੋਵੇ ਜਾਂ O T T, Bobby ਦਾ ਜਲਵਾ ਹਰ ਪਾਸੇ ਬਰਕਰਾਰ ਹੈ।